ਹੂੰ ਕਹਿੰਦੀ ਤੇਲ ਸੁੱਟ ਕੇ ਮਾਰ ਦੇਣਾ, ਵੱਡੀ ਨੂੰ ਤੇ ਮਾਰਤਾ, ਮੈਨੂੰ ਮਾਰ ਕੇ ਦੱਸਾਂ। ਮੈਂ ਜਦੋਂ ਮਰੂੰਗੀ ਨਾ ਨਾਲ ਲੈ ਕੇ ਹੀ ਮਰੂੰ ਤੈਨੂੰ। ਮਾਰ ਦੇਣਾ ਮਾਰ ਦੇਣਾ ਕਰਦੀ ਏ, ਕਿੱਡੀ ਈਰਖਾ ਕਰਦੀ ਏ।
ਤੂੰ ਕੀ ਬੜਬੜ ਕਰਨੀ ਆ?
ਬੜਬੜ ਕੀ ਕਰਨੀ ਏ, ਉਹਨੇ ਹੀ ਸਿਰ ਖਾਦਾ ਆਇਆ ਕਿ ਸਿਰ ਪੀੜ ਹੋਣ ਲੱਗ ਗਈ ਮੇਰੇ।
ਹਾਂ, ਸਿਰ ਖਾਦਾ ਵਾ।
ਆਹੋ, ਹੁਣ ਸੁਣਿਆ ਕੀ ਕਹਿਣ ਡਈ? ਕਹਿੰਦੀ ਹੁਣ ਮੈਂ ਸਾਰਿਆਂ ਦੇ ਗਾੜੀ ਤੇਲ ਰੋੜਨਾ ਤੇ ਸਾਰਿਆਂ ਨੂੰ ਮਾਰਨਾ।
ਕੀ? ਚੱਲ ਕੋਈ ਗੱਲ ਨਹੀਂ, ਕਿਸੇ ਦੇ ਮਾਰੇ ਨੀ ਕੋਈ ਮਰਦਾ ਹੁੰਦਾ।
ਆਹੋ, ਜਿੱਦਣ ਮਰੀ ਨਾਲ ਲੈ ਕੇ ਮਰੂੰ, ਏਡੀ ਗੱਲ ਨਹੀਂ ਹੈ।
ਹਾਂ। ਹੂੰ, ਮਰੂੰਗੀ ਤੂੰ ਵੀ ਨਾਲ ਲੈ ਕੇ, ਤੂੰ ਵੀ ਬਹੁਤਾ, ਤੂੰ ਵੀ ਸਿੰਗ ਬੜੇ ਡਾਉਣੀ ਆ।
ਹੂੰ ਗੱਲ ਨੀ। ਮੈਂ ਕਾਹਦੇ ਸਿੰਗ ਡੋਨੀ ਆ?
ਹੂੰ, ਇਹੋ ਜਿਹੇ ਨੂੰ ਬੰਦਾ ਇਗਨੋਰ ਹੀ ਕਰਦੇ ਆ।
ਬਥੇਰਾ ਕਰ ਕਰਕੇ ਵੇਖ ਲਿਆ, ਤੁਹਾਡੇ ਸਾਹਮਣੇ ਹੀ ਆ। ਹੁਣ ਤੇ ਮੇਰੇ ਮੁੰਡੇ ਨੂੰ ਗੱਲਾਂ ਕਰਨ ਡਈ ਵਿੱਚ ਹੀ, ਤਾਂ ਮੈਨੂੰ ਗੁੱਸਾ ਚੜਿਆ, ਨਹੀਂ ਤੇ ਮੈਂ ਕਦੀ ਬੋਲੀ ਤੁਹਾਨੂੰ ਵੇਖ ਦੇਖਦੀ ਆ ਵੀ ਮੈਂ ਇਹਨਾਂ ਦੇ ਗਾੜੀ ਕਦੀ
ਤੁਹਾਡੇ ਕਰਕੇ ਹੁਣ ਮੇਰੀ ਉਹ ਮੰਨਾ ਬੇਇੱਜ਼ਤੀ ਕਰਨ ਡਿਆ। ਮੈਨੂੰ ਉਹਦਾ ਤੂੰ ਜਨਾਨੀਆਂ 'ਚ ਕਿਉਂ ਬੋਲਦਾ ਵਾ?
ਕੀ ਤੇ ਗੁੱਸਾ ਆ ਹੀ ਜਾਂਦਾ ਵਾ। ਅਜੇ ਚੱਲ ਮੇਰੇ 'ਚ ਗੱਲ ਹੋਏ ਵੱਖਰੀ ਗੱਲ ਹੁੰਦੀ ਹੈ, ਜਦੋਂ ਇਹਨੂੰ ਵਿੱਚ ਲਿਆਉਂਦੀ ਫਿਰ ਗੁੱਸਾ ਤੇ ਆਉਣਾ ਹੀ ਹੈ ਨਾ।
ਉਹ ਤਾਂ ਫਿਰ ਮੈਨੂੰ ਕਿਹਾ, ਮੈਂ ਕਿਹਾ ਜਦੋਂ ਇੰਨਾ ਬੋਲਦੀ ਹੈ ਤੇ ਕਿੰਨਾ ਕੁ ਬਰਦਾਸ਼ਤ ਕਰੇ ਬੰਦਾ। ਹੁਣ ਆਪ ਤੇ ਉਹ ਬਾਹਰ ਬੈਠਾ ਜਾ ਕੇ, ਉਹ ਇੱਥੇ ਹੋਏ ਤੇ ਜਾਂ ਫਿਰ ਬੰਦਾ ਉਹਨੂੰ ਕਵੇ।
ਆਹੋ,
ਉਹ ਤੇ ਸਾਨੂੰ ਫੋਨ ਵੀ ਨਹੀਂ ਕਰਦਾ।
ਹੂੰ ਉਹਨੇ ਕਿੱਥੋਂ ਕਰਨਾ ਕੀ ਤਾਂ ਕੀ ਪੱਟੀਆਂ ਪੜਾਉਂਦੀ ਰਹਿੰਦੀ ਉਹਨੂੰ ਵੀ, ਉਹ ਵੀ ਉਦਾਂ ਦਾ ਹੀ ਆ।
ਫਿਰ ਪੀੜੋ ਨਹੀਂ ਗੋਲੀ ਦਵਾ ਲਿਆ ਕੇ
ਆਹ ਜਾਓ ਵੇਖੋ ਹੈਗੀ ਤੇ ਕੋਈ ਲਿਆ ਕੇ ਦੋ, ਮੇਰਾ ਤਾਂ ਸਿਰ ਪਾੜ ਚੱਲਿਆ।
ਬਾਹਰ ਜਲਾ ਫਿਰ ਬੜੀ ਬੋਲਣੋਂ ਹਟਣ।
ਰੋਟੀ ਪਾਣੀ ਵੀ ਕਰਨਾ ਵਾ ਜਿਹਦੇ ਇਹਨੂੰ ਵੀ ਸਾਂਭਣਾ ਵਾ। ਗੱਲਾਂ ਕਰਦੀ ਏਦਾਂ ਵਾਧੂ ਕੰਮ ਦੇ ਸਿਰ ਤੇ ਮੌਤ ਪੈਂਦੀ ਇਹਨੂੰ। ਚੰਗਾ ਸਗੋਂ ਮਤਾ ਵੰਡ ਕੇ ਦਊਗੀ ਕੰਮ ਤੇ ਇਹਨੂੰ ਵੀ ਪਤਾ ਲੱਗੂਗਾ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਚੁੱਪ। ਹਾਂ ਬਿੱਟੂ, ਕੀ ਗੱਲ ਹੋਈ ਸੀ? ਕੀ ਹੋਇਆ ਸੀ ਮੇਰੇ ਬੱਚੇ ਨੂੰ? ਹੂੰ ਕੀ ਗੱਲ?
ਆ ਲੈ।
ਲਿਆ ਦੋ ਹੈਗੀ ਕੋਈ ਹੋਰ ਨਾ ਦੇ ਦਿਓ।
ਫੜੇ ਮੂੰਹ ਤੇਰਾ,
ਫਿਟੇ ਮੂੰਹ ਕੀ ਮਰਨ ਮਰਾਉਂਦੀਆਂ ਤੇ ਗੱਲਾਂ ਚੱਲਣ ਡੀਆਂ ਤੇ ਮੇਰੇ ਮੂੰਹ ਹੀ ਨਿਕਲ ਗਿਆ।
ਮੂੰਹ ਤੇਰੇ ਬੜਾ ਨਿਕਲਦਾ ਵਾ।
ਹੋਰ ਕੀ ਹੈ,
ਹੂੰ, ਹੁਣ ਤੈਨੂੰ ਸਾਰੇ ਦੁਸ਼ਮਣ ਹੀ ਲੱਭਣੇ ਆ ਕਿ।
ਲੱਭਣੇ ਕੀ ਲੱਭਣੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਆਹੋ, ਤੈਨੂੰ ਮਾਰ ਕੇ ਤੇ ਤੇਰਾ ਕਿਲਾ ਨਾ ਕਰਾਉਣਾ ਨਾ ਮੈਂ ਆਪਣੇ।
ਹਮ, ਤੁਹਾਡੀ ਨੀ ਗੱਲ, ਉਹਦਾ ਵੀ ਮੈਨੂੰ ਡਰ ਲੱਗਣ ਡਿਆ, ਉਹਨੇ ਕੀਤਾ ਕੀ ਕਰਨਾ।
ਉਹ ਕੋਈ ਨਹੀਂ ਕਰਦੀ, ਡਰ ਲੱਗਣ ਡਿਆ ਇੱਥੇ ਐਡੀ ਕਿਤੇ ਮੈਂ ਨਾ ਉਹ ਬੜੀ ਉਹਨੇ ਅੱਗੇ ਬੜੇ ਕਤਲ ਕੀਤੇ ਆ।
ਹਾਂ
ਉਹਦੇ ਕਿਤੇ ਭੁੱਲ ਭੁਲੇਖੇ ਵਿਚਾਰੀ ਦਾ ਕਿਤੇ ਪਿਆਰ ਤਿਲਕ ਗਿਆ ਉਹਦਾ, ਕਿਤੇ ਬਚ ਜਾਂਦੀ ਨਾ ਪ- ਗੱਲ ਫਿਰ ਬਣਨੀ ਸੀ।
ਮੈਂ ਤਾਂ ਕਹਿੰਦੀ ਜਿੱਦਾਂ ਭੂਤ ਭੂਤ ਕਰਦੀ ਆ, ਵੱਡੀ ਆਵੇ ਇਹਦੇ ਸੁਪਨੇ 'ਚ ਤੇ ਕਿਤੇ ਭੂਤ ਬਣ ਕੇ ਤੈਨੂੰ ਪਤਾ ਲੱਗੇ ਕਿੱਦਾਂ ਬਣ ਦੌੜਾਂ ਲਵਾਇਆ ਕਰੇ ਇਹਦੀਆਂ ਚੱਜ ਨਾਲ।
ਵੱਡੀ ਆ ਇਹ, ਕੀ ਪਤਾ ਵਿਚਾਰੀ ਕਿੱਥੇ ਬੈਠੀ ਆਵੇ ਭੂਤ ਬਣ ਕੇ ਇੱਥੇ।
ਹਾਂ,
ਇਹ ਨਾ ਸੁੱਖੇ ਹੋ ਕੇ ਉਹਦੀ ਆਤਮਾ ਨੂੰ ਸ਼ਾਂਤੀ ਮਿਲ ਜੇ।
ਆਤਮਾ ਨੂੰ ਸ਼ਾਂਤੀ ਤਾਂ ਹੀ ਮਿਲੂਗੀ।
ਤੂੰ ਕਿਹੜੀ ਉਹਦੇ ਨਾਲੋਂ ਘੱਟ ਵਾ?
ਹਾਂ, ਘੱਟ ਆ ਕੁੜੀ ਵਿਚਾਰੀ ਉਹਦੀ ਨਿੱਕੀ ਦੀ ਰੁਲਦੀ ਫਿਰਦੀ ਹੈ, ਕਦੀ ਕਿਤੇ ਕਦੀ ਕਿਤੇ ਤਰਲੇ ਲੈਂਦੀ ਫਿਰਦੀ ਹੈ।
ਹੁਣ ਕੀ ਕਰ ਸਕਦਾ ਫਿਰ ਬੰਦਾ, ਜੋ ਹੋਣਾ ਹੋ ਗਿਆ ਕਿ।
ਹਮ। ਜਿੰਨਾ ਮਰਜ਼ੀ ਅਸੀਂ ਕਰਦੇ ਪਰ ਮਾਂ ਮਾਂ ਹੀ ਹੁੰਦੀ ਹੈ, ਜਿੱਦਾਂ ਮਰਜ਼ੀ।
ਉਹ ਤੇ ਫਿਰ ਹੈ ਹੀ ਆ, ਮਾਵਾਂ ਬਿਨਾਂ ਕੌਣ ਪੁੱਛਦਾ ਵਾ?
ਹਾਂ, ਕੋਈ ਵੀ ਨਹੀਂ ਪੁੱਛਦਾ।
ਉਹ ਕਹਿੰਦੇ ਨੇ ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ।
ਹੁੰਦੀਆਂ ਆ ਕਿ ਐਵੇਂ ਤਾਂ ਨਹੀਂ ਗਾਣਾ ਬਣਾ ਹੜਿਆ।
ਆਹ ਤੇ ਸਹੀ ਗੱਲ ਵਾ ਕਿ।
ਚੱਲ ਏਦਾਂ ਕਰੋ, ਫੜੋ ਹੁਣ ਇਹਨੂੰ ਤੇ ਫਿਰ ਮੈਂ ਰੋਟੀ ਪਾਣੀ ਕਰਾਂ। ਉਹਦਾ ਕੀ ਪਤਾ ਮਹਾਰਾਣੀ ਦਾ ਕਰਨਾ ਕਿ ਨਹੀਂ ਕਰਨਾ।
ਤੇ ਉਹਨੂੰ ਰਹਿਣ ਦੇ ਤੂੰ, ਮੰਮੀ ਨੂੰ ਕਹਿ ਅਸੀਂ ਆਪਣਾ ਬਣਾ ਲਿਆ ਕਰਾਂਗੇ, ਉਹਨੂੰ ਕਹਿ ਆਪਣਾ ਬਣਾ ਲਿਆ ਕਰ ਤੂੰ।
ਆਹੋ, ਹੁਣ ਤਾਂ ਮੈਂ ਬਣਾ ਦਿੰਨੀ ਆਂ, ਆਪੇ ਮੰਮੀ ਕਹਿੰਦੀ ਕੰਮ ਵੰਡ ਕੇ ਦੇਣਾ ਕੋ ਨਾ ਕੋ, ਆਪੇ ਕਰਨਗੇ ਹੀ।
ਆਹੋ। ਹਾਂ, ਨਾ ਹੀ ਉਹਦਾ ਖਾਂਦੇ ਆ ਤੇ ਨਾ ਉਹ ਸਾਡਾ ਖਾਵੇ, ਸਿੱਧੀ ਗੱਲ ਜਿਹੜੀ।
ਆਹੋ, ਚੱਲ ਧਿਆਨ ਰੱਖਿਓ ਇਹਦਾ ਤੁਸੀਂ।
ਬੋਰੇ 'ਚ ਦਾਣੇ ਪਾ ਹੀ ਦਿੰਨੀ ਆ। ਦੋ ਤਿੰਨ ਦਿਨ ਹੋ ਗਏ ਪੀਣ ਕੀਤੇ ਨੂੰ ਤੇ ਡੈਡੀ ਕਹਿਣ ਡਏ ਛੱਡ ਆਓ ਦਾਣੇ, ਤੇ ਡੈਡੀ ਵੀ ਅੰਦਰ ਲੰਮੇ ਪਏ ਨੇ, ਸੋਚਦੇ ਰਹਿੰਦੇ।
ਓ ਹੋ ਹੋ ਹੋ, ਅੰਦਰ ਤਾਂ ਬਹੁਤ ਜ਼ਿਆਦਾ ਗਰਮੀ ਆ,
ਆਹ ਡੈਡੀ, ਮੈਂ ਤਾਂ ਆਪ ਕਹਿਣ ਡਈ ਵੀ ਤੁਸੀਂ ਅੰਦਰ ਲੰਮੇ ਪਏ ਜਾਂ ਬਹੂ ਹਰੇ ਪੈ ਜਾਂਦੇ ਤੇ ਜਾਂ ਬੋਹੜ ਥੱਲੇ ਬਹਿ ਜਾਇਆ ਕਰੋ ਜਾ ਕੇ।
ਇੰਨੀ ਗਰਮੀ।
ਇੱਕ ਬੰਦੇ ਦਾ ਮ- ਉੱਥੇ ਦੋ ਚਾਰ ਜਣੇ ਬੈਠੇ ਹੁੰਦੇ ਆ ਤੇ ਮਨ ਹੋਰ ਦਾ ਹੋਰ ਹੁੰਦਾ। ਤਾਂ ਮੈਂ ਦੋ ਤਿੰਨ ਦਿਨ ਪੀਣ ਕੀਤਾ, ਫੇਰ ਅੱਜ ਮੀਂਹ ਆ ਗਿਆ, ਦਾਣੇ ਫੇਰ ਭਿੱਜ ਗਏ ਤੇ ਫੇਰ ਧੁੱਪੇ ਬਹਿ ਮੈਂ ਕਿਹਾ ਛੱਡੋ।
ਤੁਸੀਂ ਪਾ ਦਿੰਦੇ ਦਾਣੇ, ਪਏ ਨਹੀਂ ਬੋਰੇ 'ਚ, ਛੱਡ ਆਉਣੇ ਸੀ।
ਅੱਜ ਮੈਂ ਹੁਣ ਲੱਗ ਕੰਮ ਕਰਨ ਡਈ ਤੇ ਮੈਂ ਚੱਲ ਪਾ ਦਿੰਨੀ।
ਪਾ ਦੇ, ਪਾ ਦੇ, ਪਾ ਦੇ।
ਉਹਨੂੰ ਕਿਹਾ ਛੇਤੀ ਪੀ ਲਿਆ ਆਟਾ।
ਕੋਈ ਨਹੀਂ, ਪੀ ਹੁਣ ਛੱਡ ਕੇ ਆਵਾਂਗੇ ਤੇ ਪੀਵਾਂਗੇ ਹੁਣ।
ਉੱਥੋਂ ਇੱਕ ਵਾਰੀ ਉਹਨੂੰ ਕਿਹਾ ਫੇਰ ਚੰਗੀ ਤਰ੍ਹਾਂ ਕਰਦੀ ਫੇਰ ਇੱਕ ਵਾਰੀ।
ਪੀਣ ਤਾਂ ਕਰ ਦੂਗਾ ਉਹ, ਪੀਣ ਦਾ ਤਾਂ ਕੋਈ ਨਹੀਂ।
ਹੂੰ ਉਹ ਮੇਰੇ ਕੋਲ ਛੱਟੇ ਨਹੀਂ ਗਏ, ਤੁਹਾਨੂੰ ਪਤਾ ਕੋਈ ਨਾ ਕੋਈ ਫਿਰ ਆ ਜਾਂਦਾ, ਫਿਰ ਛੱਟੇ ਨਹੀਂ ਗਏ, ਕੋਈ ਇਧਰੋਂ ਆ ਜਾਂਦੀ, ਕੋਈ ਉਧਰੋਂ।
ਉਹ ਪਹਿਲੋਂ ਚਾਰ ਦਿਨ ਪੀਣ ਕਰਿਆ ਕਰੋ ਨਾ ਤੁਸੀਂ, ਤੇ ਉਦੋਂ ਪੀਣ ਕਰਦੀਆਂ ਦੇ ਜਦੋਂ
ਉਹ ਹੀ ਪਿਆਇਆ ਸੀ ਆਟਾ, ਕੱਲ ਤੇ ਪਿਆਇਆ ਹੀ ਨਹੀਂ ਮੈਂ ਬਰਸਾਤ ਕਰਕੇ ਮੈਂ ਕਿਹਾ ਚੱਲ ਕੀ ਪਿਆਉਣਾ।
ਉਹ ਪਿਆ ਤੇ ਇਹ ਦੇਖ ਵੀ ਚਾਰ ਦਿਨ ਪਹਿਲੋਂ ਪੀਣ ਕਰਕੇ ਰੱਖਦੇ। ਹੁਣ ਦੋ ਬੋਰੇ ਇਕੱਠੇ ਭਰ ਕੇ ਕਰਾ ਕੇ ਲਿਆਵਾਂ ਇਹਦੇ ਮੈਂ।
ਦੋ ਬੋਰੇ ਇਕੱਠੇ ਪਿਆ ਕੇ ਡੈਡੀ ਕੀ ਕਰਨੇ, ਦੋ ਤੇ ਤੇ ਜੀ ਅਸੀਂ।
ਆਹ ਕੋਈ ਨਹੀਂ, ਤਾਂ ਵੀ
ਨਾ ਬਰਸਾਤ ਚ ਸੁੰਡੀ ਪੈਣੀ ਆਟੇ ਨੂੰ। ਕੋਈ ਗੱਲ ਨੀ, ਮੈਂ ਪਾ ਦਿੰਨੀ।
ਭਰ ਕੇ ਤੇ ਹਮ।
ਤੁਸੀਂ ਬਾਹਰ ਇੱਕ ਵਾਰੀ ਫਿਰ ਤੁਰੋ, ਚੱਕਰ ਚੱਕਰ ਮਾਰੋ, ਆਉਂਦਿਆਂ ਨੂੰ ਮੈਂ ਪਾ ਦਿੰਨੀ ਜੇ।
ਕੋਈ ਨਹੀਂ, ਮਾਰ ਉਹਨਾਂ ਮੈਂ, ਕੋਈ ਕੋਈ ਨਹੀਂ, ਕੋਈ ਨਹੀਂ।
ਕਿੰਨੀ ਗਰਮੀ ਨਿਕਲਦਿਆਂ ਸਾਰੇ ਵੀ ਹੈ।
ਬਾਹਰ ਖਲੋ ਹੀ ਨਹੀਂ ਹੁੰਦਾ ਤੇ ਜਦੋਂ ਏਸੀ ਚੱਲਦਾ ਉਦੋਂ ਹੀ ਬਸ ਸੈੱਟ ਵਾ ਕੰਮ ਗੱਡੀ 'ਚ ਤੇ ਜਾਂ ਘਰਾਂ 'ਚ ਏਸੀ ਚੱਲਣ ਤੇ ਫੇਰ ਗੱਲ।
ਹਾਂ, ਆਂਦੀ ਜਾਣਾ ਨਾਨਕੇ, ਆ ਗਈ ਨਾਨਕਿਆਂ ਦਾ ਘਰ।
ਆਹੋ, ਨਾਨੀ ਪਿੰਡ ਆ ਗਿਆ ਹੀ ਨੀ।
ਨਾਨੀ ਪਿੰਡ ਆ ਗਈ।
ਹੂੰ, ਨਾਨੂ ਘਰ,
ਆ ਵੇਖ ਲਾ,
ਮਹਾਰਾਜ ਜੀ,
ਨਾਨੂ ਘਰੇ ਹੀ ਆ, ਲੈ ਭਾਜੀ ਘਰੇ ਹੀ।
ਨਾਨੂ ਘਰੇ ਹੀ ਹੋ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਭਾਜੀ,
ਨਮਸਕਾਰ।
ਸਤਿ ਸ਼੍ਰੀ ਅਕਾਲ। ਆ ਜਾਓ।
ਹੋਰ ਸੁਣਾਓ ਠੀਕ ਠਾਕ ਜੀ?
ਹਾਂਜੀ, ਠੀਕ ਠਾਕ। ਬਹਿ ਜਾਓ।
ਬੈਠੇ।
ਹੋਰ ਪੁੱਤ ਠੀਕ ਠਾਕ ਆ? ਹੈਂ, ਕਿੱਥੋਂ ਚੂੜੀਆਂ ਪਾਈਆਂ?
ਆ ਜਾ, ਆ ਜਾ।
ਹੈਂ, ਗੁਰਦੁਆਰੇ ਨਹੀਂ ਆਏ?
ਗੁਰਦੁਆਰੇ ਲਈ ਆਏ।
ਆਂਦੀ ਹੀ ਵੀ ਨਾਨਕੇ ਜਾਣਾ, ਨਾਨਕੇ ਜਾਣਾ ਵਾ, ਤੇ ਗਏ ਮੱਥਾ ਟੇਕਣ, ਤੇ ਮੈਂ ਕਿਹਾ ਚੱਲ ਫਿਰ ਚਲੀਏ ਨਾਨਕੇ ਜਾਂਦੇ।
ਅੱਛਾ,
ਉੱਥੇ ਆਖਣ ਡਈ ਚੂੜੀਆਂ ਪਾਉਣੀਆਂ, ਮੈਂ ਮੈਂ ਫਿਰ ਲੈ ਦਿੱਤੀਆਂ ਇਹਨੂੰ, ਮੈਂ ਲੈ ਪਾ ਲਾ।
ਚਲੋ ਕੋਈ
ਲੰਘਣ ਡਏ ਹਾਂ ਆਪਾਂ ਤੇ ਆਂਦੇ ਵੀ ਐ ਨੂੰ ਮੁੜੋ ਪਹਿਲਾਂ।
ਨੀ। ਚੰਗਾ ਵਾ ਕੇ
ਤੇ
ਆਹੋ,
ਹੈਂ,
ਹੂੰ
ਅਸੀਂ ਆਖਿਆ ਚਲੋ ਐ ਨੂੰ ਮੁੜ ਜਾਂਦੇ, ਕੋਈ ਗੱਲ ਨਹੀਂ।
ਆ ਜਾ ਮੇਰਾ ਪੁੱਤ, ਆ ਜਾ। ਹੈਂ, ਵੇਖ ਲਓ, ਸਾਰਾ ਮਾਂਦਰਾ ਉਹੀ ਆ ਨਾ।
ਉਹ ਹੀ ਹਾਂ, ਉਤਰਾ ਇੱਕ ਗੱਲ ਹੈਗੀ ਆ,
ਉਹੋ ਜੀ, ਫੋਟੋ ਕਾਪੀ ਇੱਕ ਹੀ ਆ ਭਾਜੀ।
ਹਾਂ
ਇਹ ਮਨਪ੍ਰੀਤ ਦਾ ਤੇ ਜਿਹੜਾ ਸੁਭਾਅ ਸੀ ਨਾ, ਉਹ ਗੱਲ ਹੋਰ ਹੀ, ਜਿਹੜੀ ਅਮਰਤ ਦਾ ਸੁਭਾਅ ਉਹ ਥੋੜਾ ਹੋਰ ਹੀ ਹਨਾ।
ਹਾਂ, ਮਨਪ੍ਰੀਤ ਦਾ ਤੇ ਅਮਰ ਦਾ ਥੋੜਾ ਜਿਹਾ ਇਦਾਂ ਹੀ ਤੇ ਪਰ ਮਨਪ੍ਰੀਤ ਦਾ ਤਾਂ ਬਹੁਤਾ ਹੀ ਠੰਡਾ ਸੁਭਾਅ ਸੀ ਨਾ, ਬਹੁਤਾ ਹੀ ਠੰਡਾ।
ਉਹ ਗੱਲ ਤੇ ਉਦਾਂ ਬਣਨੀ ਨਹੀਂ, ਪਰ ਇਹਦੇ ਵਿੱਚੋਂ ਵੀ ਸਾਨੂੰ ਮਨਪ੍ਰੀਤ ਹੀ ਦਿਖਦੀ ਆ ਜਿੱਦਾਂ ਵੀ ਇਹ ਤੇ ਉਹ ਇੱਕ ਹੀ ਚੀਜ਼ ਵਾ।
ਹਾਂ, ਕੀ ਕਰਨਾ ਫਿਰ ਹੁਣ।
ਐਵੇਂ ਦਿਨ ਲੰਘਾਉਣ ਵਾਲੀ ਗੱਲ ਆ ਭਾਜੀ, ਕੱਖ ਨਹੀਂ ਹਾਲ,
ਹਾਂ, ਹਾਲ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਕੀ ਕਹਿ ਸਕਦੇ ਇਹਦੇ ਵਿੱਚ, ਕੁਛ ਨਹੀਂ ਕਹਿ ਸਕਦੇ।
ਕੁਛ ਨਹੀਂ ਕਹਿ ਸਕਦੇ, ਦਿਨਾਂ ਨੂੰ ਧੱਕੇ ਆ, ਹੋਰ ਕੀ ਆ।
ਦਿਨਾਂ ਨੂੰ ਧੱਕਿਆ ਹੁਣ
ਮੈਂ ਤਾਂ ਜਦੋਂ ਦੀ ਉਹ ਮਨਪ੍ਰੀਤ ਚਲ ਗਈ, ਉਦੋਂ ਦੇ ਘਰ ਚ ਰੌਣਕ ਹੀ ਚਲ ਗਈ ਸਾਡੇ ਉਹਦੇ।
ਭਾਜੀ, ਬਹੁਤ ਔਖਾ ਕੰਮ ਆ। ਜਦੋਂ ਵੇਖੀਏ ਨਾ ਚਾਰ ਚੁਫੇਰੇ, ਬੜਾ ਔਖਾ ਕੰਮ ਆ।
ਹਾਂ, ਏਦਾਂ ਏਦਾਂ ਹੀ ਆ। ਬਾਕੀ ਮਾਪੇ ਭਾਜੀ, ਮਾਪੇ ਹੀ ਰੀਝ ਪੂਰੀ ਕਰਦੇ ਆ ਬੱਚੇ ਦੀ।
ਥੋੜਾ ਥੋੜਾ ਔਖਾ ਨੀ ਗਾ। ਮੈਂ ਨਾ ਜਿੰਨੇ ਮਰਜ਼ੀ ਲਾਡ ਕਰ ਲਈਏ ਅਸੀਂ, ਲਾਡ ਜਿੰਨੇ ਮਰਜ਼ੀ ਕਰ ਲਈਏ, ਤੁਸੀਂ ਜਿੰਨੇ ਮਰਜ਼ੀ ਲਾਡ ਕਰ ਲਓ,
ਹੋਰ ਚਾਚੀਆਂ ਤਾਈਆਂ ਤਾਏ ਜਿੰਨੇ ਮ- ਹਾਂ ਭਾਜੀ, ਭਾਵੇਂ ਲੱਗਦਾ ਸਾਡੀ ਨੂੰ ਬਹੁਤ ਚੰਗੀ ਲੱਗਦੀ ਆ, ਜਿੰਨਾ ਮਰਜ਼ੀ ਲਾਡ ਕਰ ਲਈਏ, ਪਰ ਜੋ ਮਾਂ ਪਿਓ ਨਾਲ ਠੰਡ ਪੈਣੀ, ਮਾਂ ਪਿਓ ਨਾਲ ਹੀ ਠੰਡ ਪੈਣੀ ਉਹਨੂੰ।
ਆਹੋ ਕਰ ਲਈਏ, ਜੋ ਮਾਂ ਨੇ ਕਰ ਦੇਣਾ ਉਹ ਕਿਸੇ ਕੋਲ ਨਹੀਂ ਹੋਣਾ।
ਨਹੀਂ ਹੋਣਾ।
ਕੋਈ ਵੀ ਗੱਲ ਹੋਊ ਤੇ ਮਾਂ ਨੂੰ ਆਵਾਜ਼ ਮਾਰੂਗੀ, ਨਿਆਣਾ ਮਾਰੂਗਾ।
ਉਦਾਂ ਅਸੀਂ ਕਿਤੇ ਚੱਲ ਜਾਣਾ ਵਾਂਢੇ ਵੀ ਚੱਲ ਘਰ ਹੈਗੀਆਂ ਵਾ, ਹੁਣ ਇਹਦਾ ਕਰਕੇ ਅਸੀਂ ਕਿਤੇ ਜਾਂਦੇ ਨਹੀਂ ਭਾਜੀ, ਕਿਤੇ ਜਾਣ ਨੂੰ ਜੀ ਨਹੀਂ ਕਰਦਾ। ਉਦੋਂ ਦੇ ਆਏ ਅਮਰਤ ਦੇ ਭੋਗ ਦੇ, ਮੁੜ ਕੇ ਨਹੀਂ ਆਇਆ ਗਿਆ ਇਦਾਂ ਹੀ।
ਹਾਂ,
ਕੱਲ ਇਹਨਾਂ ਨੂੰ ਸਿਰ ਸੁਰ ਨਵਾਲਤਾ ਤੇ ਮੈਂ ਕਿਹਾ ਚੱਲ ਸਵੇਰੇ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ ਮੱਥਾ ਟੇਕਣ, ਤੇ ਅਸੀਂ ਫੇਰ ਮੱਥਾ ਟੇਕਣ ਚੱਲ ਗਏ ਅੱਜ।
ਹਮ।
ਤੇ ਇਹ ਆਂਦੀ ਵੀ ਮੈਂ ਜ਼ਰੂਰ ਜਾਣਾ ਇੱਧਰ। ਅਸੀਂ ਆਖਿਆ ਚੱਲ ਕੋਈ ਨਹੀਂ, ਹੁਣ ਲਾਗੇ ਆਏ ਹੋ ਜਾਂਦੇ ਘੜੀ।
ਚੱਲ ਵਧੀਆ ਹੋ ਗਿਆ ਕਿ।
ਮਾਸੀ ਜੀ ਨਹੀਂ ਆਏ, ਹਾਏ ਫੋਨ ਹੀ ਕਰ ਦਿੰਦੇ ਕੋਈ ਆਉਣਾ ਸੀ ਤੇ ਦੱਸਿਆ ਹੀ ਨਹੀਂ ਇਹਨਾਂ। ਚਲ ਕੋਈ ਗੱਲ ਨਹੀਂ, ਕੱਪੜੇ ਤਾਂ ਧੁੱਪ ਗਏ ਰਾਤ।
ਉਹ ਮਾਮੀ ਤੇਰੀ ਆ ਗਈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਹੈਂ,
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਜੇ?
ਜਾ ਮੈਂ ਜਾ ਮਾਮੀ ਆ ਗਈ।
ਹਾਂਜੀ ਠੀਕ ਠਾਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਕਿੱਦਾਂ ਹੋ ਜੀ, ਕਿੱਦਾਂ ਉਹਨੂੰ ਤੁਹਾਡਾ ਇੱਧਰ ਕਿਤੇ ਸ਼ੁਕਰ ਆ?
ਇਹੋ ਲੈ ਆਈ ਆਨੂੰ, ਆਂਦੀ ਜਾਣਾ ਜਾਣਾ, ਆਂਦੀ ਐਨੀ ਗੱਡੀ ਮੋੜੋ।
ਅੱਛਾ ਤੇ
ਦਾਦੂ, ਮੈਂ ਤਾਂ ਤਾਂ ਗੱਡੀ ਮੜਵਾਉਣੀ ਸੀਗੀ ਤੇ ਇੱਥੇ ਮੰਮਾ ਹੁਣ ਇੱਥੇ ਤਾਂ ਮੰਮਾ ਹੈ ਹੀ ਨਹੀਂ ਆ।
ਕੋਈ ਗੱਲ ਨੀ, ਮੰਮਾ ਤੇਰੇ ਪੁੱਤ ਉੱਪਰ ਵਾ, ਉੱਪਰ ਗਈ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆ ਜਾ ਮੇਰਾ ਪੁੱਤ, ਮੰਮਾ ਵੀ ਆ ਗਈ, ਕੋਈ ਨਹੀਂ। ਹੂੰ ਕੋਈ
ਪੁੱਤ, ਮੰਮਾ ਤੇਰੀ ਉੱਪਰ ਗਈ ਆ।
ਕੋਈ
ਉੱਪਰ ਗਈ ਆ ਮੰਮਾ ਤੇਰੀ।
ਉਹ ਤੈਨੂੰ ਵੇਖਣ ਡਈ ਆ, ਤੂੰ ਨਾਨਕੇ ਆਈ ਨਾ, ਉਹ ਵੇਖਣ ਡਈ ਸਾਰਾ ਤੈਨੂੰ।
ਹਾਂ,
ਤੇ ਮੈਂ ਪਾਣੀ ਲਿਆਵਾਂ ਤੁਹਾਡੇ।
ਇੱਥੇ ਬਹਿ ਪੁੱਤ, ਮੈਂ ਪੱਖਾ ਲਾ ਦੇਣਾ।
ਜਿਹੜੀ ਗਰਮੀ ਬੜੀ ਜਾਂ ਏਸੀ ਵਾਲੇ ਰੂਮ 'ਚ ਅੰਦਰ ਹੀ ਬਾਲ ਦੇਣਾ ਸੀ।
ਇੱਥੇ ਬਹਿ, ਇੱਥੇ ਨਹੀਂ, ਇੱਥੇ ਪੱ-
ਨਹੀਂ, ਇੱਥੇ।
ਚਲ ਇੱਥੇ ਪੱਖਾ ਲਾ ਲਓ, ਮੈਂ ਪਾਣੀ ਲਿਆਵਾਂ।
ਮੈਂ ਬਹਿ ਜਾ ਉੱਥੇ ਨਾਨੂ ਲੱਗੇ, ਬਹਿ ਜਾ, ਬਹਿ ਜਾ
ਆ ਜਾ ਪੁੱਤ,
ਆ ਲਓ ਮਾਸੀ
ਮੇਰਾ ਪੁੱਤ।
ਆ ਜਾ, ਆ ਜਾ ਮੇਰਾ ਪੁੱਤ ਓਏ।
ਪਾਣੀ।
ਹੈਂ,
ਆ ਲਓ ਮਾਸੀ।
ਲੈ ਲਓ ਪਾਣੀ।
ਲੈ ਪਾਣੀ ਪੁੱਤ।
ਤੁਸੀਂ ਫੋਨ ਹੀ ਕਰ ਦਿੰਦੇ, ਬੰਦਾ ਠੰਡਾ ਠੰਡਾ ਹੀ ਮੰਗਾ ਲੈਂਦਾ।
ਅਸੀਂ ਤਾਂ ਇੱਥੇ ਆਏ ਪੁੱਤ ਮੱਥਾ ਟੇਕਣ ਹੀ।
ਅੱਛਾ ਅੱਛਾ।
ਤੇ
ਕੋਈ ਗੱਲ ਨੀ ਡੈਡੀ, ਪੀ ਕੇ ਤੇ ਬੋਤਲ ਫੜ ਲਿਓ ਉੱਥੇ ਦੁਕਾਨ ਤੋਂ।
ਇਹ ਆਖਣ ਡਈ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਪੁੱਤ, ਨਹੀਂ ਕੋਈ ਨਹੀਂ, ਚੀਜ਼ ਦੀ ਲੋੜ ਨਹੀਂ ਕਿਸੇ ਦੀ ਵੀ। ਤੇ ਇਹ ਆਖਣ ਡਈ ਜਾਣਾ ਵਾ, ਮੈਂ ਕਿਹਾ ਚੱਲ ਫਿਰ ਚੱਲ ਚੱਲਦੇ ਆ।
ਨਹੀਂ, ਵਧੀਆ ਕੀਤਾ ਕਿ ਤੁਸੀਂ ਤਾਂ ਆਏ ਵੀ ਤੁਸੀਂ ਤਾਂ ਅਮਰਤ ਦੇ ਭੋਗ ਤੇ, ਤੇ ਇਹਨੂੰ ਤਾਂ ਉਦੋਂ ਵੀ ਨੀ ਨਿਆਣੀ ਨੂੰ ਨਾਲ ਲਿਆਂਦਾ, ਉਦੋਂ ਵੀ ਛੱਡ ਆਏ।
ਮੈਂ ਕੀ ਪਤਾ ਮੇਰੇ ਪੁੱਤ ਦਾ ਕਿੰਨਾ ਕੁ ਜੀ ਕਰਦਾ ਜਾਣ ਨੂੰ। ਆਹੋ ਨਾਲ ਫਿਰ ਸਕੂਲ ਜਾਂਦੀ ਸੀ ਨਾ, ਉਹਦਾ ਕਰਕੇ ਫਿਰ
ਚੱਲ ਕੋਈ ਨੀ।
ਕੋਈ ਗੱਲ ਨੀ, ਚਾਹ ਮੈਂ ਬਣਾਉਣੀ, ਅੰਦਰ ਪੀ ਲਿਓ ਜਿਹੜੀ ਗਰਮੀ ਬੜੀ ਬਾਹਰ।
ਹੁਣ ਮੇਰੇ ਹੁਣ ਮੇਰੇ ਪੁੱਤ ਨੇ ਤ ਪੁੱਤ ਨੇ ਤਗੜੇ ਹੋ ਜਾਣਾ, ਫਿਰ ਇਹਨੇ ਆਪੇ ਆ ਜਾ ਕਰਨਾ,
ਆ ਕੋਈ ਨਹੀਂ ਜਾਣਾ ਅੰਦਰ,
ਹਾਂ, ਇਹਨੇ ਇਹਨੇ ਆਪੇ ਮੋਪੜ ਚਲਾ ਕੇ ਆਇਆ ਕਰਨਾ ਨਾ ਸਮਰੀਤ।
ਹੈਨਾ?
ਇੱਥੇ ਠੀਕ ਵਾ
ਹਾਂ।
ਨਹੀਂ, ਚਾਹ ਅੰਦਰ ਪੀ ਲਿਓ, ਗਰਮੀ ਬੜੀ ਜੀ।
ਆ, ਕੋਈ ਨਹੀਂ ਪੀ ਲਾਂਗੇ ਪੀ ਲਾਂਗੇ।
ਕੋਈ ਗੱਲ ਨੀ।
ਨਾਨੂ ਪਾਪਾ, ਮੈਂ ਕੋਠੇ ਤੇ ਚੱਲੇ ਜੇ।
ਹਾਂ ਚਲ ਕੋਈ ਨਹੀਂ, ਜਾਇਆ ਪੁੱਤ, ਧਿਆਨ ਨਾਲ ਜਾਈਂ, ਡਿੱਗ ਨਾ ਪਈ, ਹੌਲੀ ਹੌਲੀ।
ਠੀਕ। ਠੀਕ ਹੈ।
ਹਾਂ ਛੇਤੀ ਆ ਜੀ ਮੇਰਾ ਪੁੱਤ, ਉੱਥੇ ਧੁੱਪ ਬੜੀ ਆ।
ਠੀਕ।
ਹਾਂ
ਪਰੇ ਨਾ ਜਾਈ ਨਾਲ।
ਮੰਮਾ ਉੱਤੇ ਹੋਣੇ ਆ। ਹੈਂ, ਮੰਮਾ ਤੇ ਉੱਤੇ ਵੀ ਹੈ ਨਹੀਂ ਆ।
ਸੀਸ ਨੀ ਠੰਡੀ ਛਾਂ ਦੀ ਜਾਨੀ, ਖੈਰ ਮੰਗੇ ਹਰ ਸਾਹ ਦੀ ਜਾਨੀ, ਰੱਬ ਵੀ ਪੂਰੀ ਕਰਨਾ ਪਾਵੇ ਕਮੀ ਕਦੇ ਵੀ ਮਾਂ ਦੀ ਜਾਨੀ। ਉੱਠ ਗਿਆ ਮੇਰਾ ਤੇ ਯਕੀਨ ਤੇਰੇ ਰੱਬ ਤੋਂ, ਰੱਬ ਦਾ ਵੀ ਦਿਲ ਕਦੇ ਤੋੜਨਾ ਏ ਮੈਂ। ਓਏ ਅੰਮੀ ਮੇਰੀ, ਹਾਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੋੜਨਾ ਏ। ਓਏ ਅੰਮੀ ਮੇਰੀ, ਹਾਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੋੜਨਾ ਏ।
ਆਈ ਡੈਡੀ, ਚਾਹ ਬਣ ਗਈ, ਅੰਦਰ ਪੀ ਲਓ, ਇੱਥੇ ਮੱਖੀ ਬੜੀ ਬਾਹਰ।
ਚਲੋ ਫਿਰ।
ਚਲੋ ਪੀ ਲਓ, ਮੈਂ ਸ਼ਮਰੀਤ ਨੂੰ ਲੈ ਆਵਾਂ ਉੱਤੋਂ।
ਹਾਂ, ਆ ਜਾਓ ਮਾਸੀ ਜੀ।
ਆਹੋ ਵੀ ਗਈ ਉੱਤੇ, ਉਹ ਆਈ ਨਹੀਂ ਹਜੇ।
ਆ ਆਹੋ ਤੇ
ਮਾਸੀ ਜੀ ਆ ਜਾਓ।
ਚਲੋ।
ਉਹ ਮੈਂ ਲੈ ਹਾਂ।
ਕਹਿੰਦੇ ਲੱਗ ਗਈ ਹੁਣ।
ਨਾਨੂ, ਮੈਂ ਤੇ ਮੰਮਾ ਇੱਥੇ ਵੀ ਹੈ ਨਹੀਂ ਆ।
ਕੀ ਆਖਿਆ ਪੁੱਤ?
ਮੇਰੇ ਮੰਮਾ ਤੇ ਇੱਥੇ ਵੀ ਹੈ ਨਹੀਂ ਆ। ਦਾਦੂ ਤੇ ਕਹਿੰਦੇ ਕਿ ਉੱਤੇ ਆ।
ਉਹ ਪੁੱਤ ਬੜੀ ਦੂਰ, ਬੜੀ ਉੱਪਰ ਚਲ ਗਈ ਹੈਂ। ਕੋਈ ਗੱਲ ਨਹੀਂ, ਅਸੀਂ ਤਾਂ ਆਪ ਲੱਭਣ ਡਏ ਹਾਂ। ਹੈਂ ਦੱਸ ਜੀ, ਅਸੀਂ ਤਾਂ ਪੁੱਤ ਆਪ ਲੱਭਣ ਡਏ ਹਾਂ।
ਕੀ ਕਰਨਾ ਫਿਰ ਪੁੱਤ? ਨਾ ਤੈਨੂੰ ਨਾਨੀ ਦਾ ਪਿਆਰ ਮਿਲਿਆ, ਹੂੰ, ਨਾ ਮਾਸੀ ਦਾ ਮਿਲਿਆ, ਹੂੰ। ਮੰਮਾ ਤੇਰੀ ਵੀ ਰੱਬ ਨੂੰ ਪਿਆਰੀ ਹੋ ਗਈ। ਦਾਦੀ ਬੜੀ ਕਿਸਮਤ ਪੁੱਤ ਹੌਲੀ ਆ ਤੇਰੀ, ਹੂੰ। ਮੰਮਾ ਤੇਰੀ ਬੜੀ ਚੰਗੀ ਹਨਾ।
ਹੂੰ।
ਕੋਈ ਗੱਲ ਨੀ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ। ਹਾਂ, ਆ ਸਾਰੇ ਤੇਰੇ ਕੋਲ ਹੀ ਆ, ਹੂੰ।
ਹੂੰ।
ਕੋਈ ਗੱਲ ਨੀ। ਇਹ ਮੰਮਾ ਹੁਣ ਬੜੀ ਉਹ ਜਿੱਥੇ ਚਲ ਗਈ ਪੁੱਤ, ਉੱਥੋਂ ਨਹੀਂ ਆਉਣਾ ਉਹਨੇ ਮੁੜ ਕੇ, ਹੂੰ।
ਕਦੀ ਵੀ ਨਹੀਂ ਆਉਣਾ।
ਨਹੀਂ ਪੁੱਤ, ਕਦੀ ਨਹੀਂ, ਕਦੀ ਨਹੀਂ। ਕੋਈ ਗੱਲ ਨੀ। ਪੁੱਤ, ਨਾਨਕੇ ਤੇਰੇ ਤੇ ਵਿਹੜਾ ਹੀ ਖਾਲੀ ਹੋ ਗਿਆ, ਹੂੰ। ਮਾਸੀ ਵੀ ਦੂਰ ਚਲ ਗਈ, ਮੰਮਾ ਵੀ ਦੂਰ ਚਲ ਗਈ, ਹੂੰ। ਹੁਣ ਤੂੰ ਵੱਡੀ ਹੋ ਜਾਣਾ ਮੇਰੇ ਪੁੱਤ ਨੇ। ਚੰਗਾ, ਫਿਕਰ ਨਹੀਂ ਕਰੀਦਾ ਹੁੰਦਾ, ਠੀਕ ਆ?
ਠੀਕ।
ਆ ਠੀਕ ਆ। ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਨਾ, ਤੂੰ ਮੈਨੂੰ ਦੱਸ ਦੇ, ਠੀਕ ਹੈ?
ਹੂੰ। ਠੀਕ।
ਹਾਂ, ਮੈਂ ਆਪਣੇ ਪੁੱਤ ਨੂੰ ਲੈ ਕੇ ਦਊਂਗਾ। ਜੋ ਤੂੰ ਵੱਡਾ ਹੋ ਗਿਆ ਫਿਰ ਸਕੂਟਰੀ ਲੈ ਦੂੰਗਾ, ਹੂੰ।
ਠੀਕ।
ਠੀਕ ਆ, ਕੋਈ ਗੱਲ ਠੀਕ ਆ।
ਹੂੰ।
ਹਾਂ, ਸਵਾਦ ਵਾ ਹੈਂ?
ਹੂੰ।
ਫਿਰ ਤੂੰ ਰੋਜ਼ ਆ ਜਾ ਕਰੀਂ।
ਪਰ ਮੈਂ ਤਾਂ ਸਕੂਲ ਜਾਣਾ।
ਸਕੂਲ ਤੋਂ ਬਾਅਦ ਆ ਗਈ, ਇੱਥੋਂ ਸਕੂਲੇ ਪਾ ਦਈਏ।
ਨਾ।
ਹਾਂ,
ਉੱਥੇ।
ਕਿਉਂ,
ਉੱਥੇ।
ਕਿੱਥੇ ਪਾਣਾ ਵਾ?
ਮੈਂ ਤਾਂ ਕਹਿੰਦੀ ਮਾਸੀ ਜੀ ਰਹਿੰਦੇ ਅੱਜ ਸਗੋਂ।
ਅਸੀਂ ਤਾਂ ਆਖਿਆ ਮਿਲ ਕੇ ਆਉਣੇ, ਤੁਸੀਂ ਤੁਰ ਵੀ ਪਏ ਜੇ। ਹੈਂ,
ਅਸੀਂ ਕਦੇ ਦੇ ਆਏ ਭੈਣ ਜੀ?
ਇਹ ਸਮਰੀਤ ਆਈ ਆ
ਨਹੀਂ ਆਖੀ ਚਲੋ ਬਾਅਦ ਚ ਮਿਲ ਲੈਣਾ।
ਆਹੋ
ਸਾਡੇ ਭਾ ਦੀ ਤੇ ਇਹੋ ਹੀ ਆ, ਆਪਣੀ ਮਨਪ੍ਰੀਤ ਹੀ ਆ। ਆ
ਆਹੋ
ਸਾਰੇ ਏਦਾਂ ਹੀ ਕਹਿੰਦੇ ਆ।
ਆ ਹਾਂ,
ਸਾਰੇ ਇਦਾਂ ਹੀ ਆਂਦੇ ਆ।
ਐ ਵੀ ਹੋ
ਆ ਸਾਡੀ ਤੇ ਮਨਪ੍ਰੀਤ ਆ। ਹੈ ਸਾਡੀ ਧੀ ਹੈ।
ਆਹ।
ਚੱਲੇ ਹੁਣ ਹੈ, ਰਹਿਣਾ ਨੀਗਾ ਹੈ?
ਮਾ- ਮਾਸਟਰ ਜੀ ਅੱਜ ਰਹਿੰਦੇ ਤੁਸੀਂ ਸਵੇਰੇ ਚਲ ਜਾਂਦੇ।
ਸਵੇਰੇ ਸਕੂਲ ਜਾਣਾ।
ਸਕੂਲ ਜਾਣਾ ਵਾ?
ਨਹੀਂ ਪੁੱਤ, ਫਿਰ ਸਕੂਲੇ ਜਾਣਾ ਇਹਨੇ।
ਨਾ ਤੁਸੀਂ ਫੁਲਕਾ ਹੀ ਬਣਾਉਣ ਦਿੱਤਾ।
ਅੱਛਾ ਅੱਛਾ, ਹਾਂ ਹਾਂ,
ਨਹੀਂ, ਉੱਥੇ ਲੰਗਰ ਛਕ ਕੇ ਆਏ ਪੁੱਤ।
ਰਾਜਾ
ਅੱਛਾ, ਹਾਂ ਹਾਂ,
ਹਾਂ, ਰਾਜੇ ਰਾਮ ਗਏ ਸੀ ਨਾ।
ਰਾਮ ਗਏ ਹਾਂ ਆਪਾਂ ਤੇ ਉੱਥੋਂ ਆਏ ਆ।
ਅੱਛਾ ਅੱਛਾ, ਹਾਂ
ਵੇਲਾ ਨਾਨੂ ਦੇ ਪੈਸੇ ਖਰਚਾ ਦਿੱਤੇ ਆ ਹੈ।
ਪੈਸੇ ਇਹਨਾਂ ਨੂੰ ਚੰਗੇ ਜੀ।
ਹਾਂ, ਧੀ ਹੈ ਸਾਡੀ ਕੇ। ਹਾਂ,
ਨਾਨੂ ਦੇ ਪੈਸੇ ਖਰਚਾਏ ਇਹਨੇ।
ਚਲੋ ਠੀਕ ਆ ਜੋਤੀ।
ਤੂੰ ਸਭ ਹਾਂਜੀ ਹਾਂਜੀ।
ਇਹਨਾਂ ਬਦਲੇ ਪੈਸੇ ਕਮਾਈ ਦੇ ਭਾਜੀ।
ਚੰਗਾ ਚੰਗਾ ਭੈਣ ਜੀ।
ਹਾਂ, ਚਲੋ ਠੀਕ ਆ ਫਿਰ, ਚੰਗਾ ਆਇਓ ਹੁਣ ਤੁਸੀਂ ਮਾਰਿਓ ਚੱਕਰ।
ਆਉਂਗਾ ਆਉਂਗਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹਾਂ,
ਚੰਗਾ ਭਾਈ,
ਚੰਗਾ ਮਾਸਟਰ ਜੀ।
ਇਹ ਆ ਵੀ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਛਾ ਜੀ। ਤੂੰ ਆਈ ਛੁੱਟੀਆਂ 'ਚ ਹੈਂ?
ਤੁਹਾਡੇ ਵਾਸਤੇ ਇਹੀ ਮਨਪ੍ਰੀਤ ਆ ਤੇ ਇਹਦਾ ਕਰਕੇ ਹੀ ਤੁਸੀਂ ਆ ਜਾਓ।
ਛੁੱਟੀਆਂ 'ਚ ਫੇਰ ਆਈ ਚੰਗਾ।
ਨਹੀਂ ਨਹੀਂ, ਆਉਣਾ
ਹਾਂ,
ਆਹੋ
ਆਉਣਾ ਕਿਉਂ ਨਹੀਂ ਆ?
ਹਾਂ
ਆਹੋ,
ਏਦਾਂ ਆ ਜਾਇਆ ਆ ਜਾ ਜਾਇਆ ਕਰੋ ਫਿਰ।
ਅਸੀਂ ਚਲੋ ਆਵਾਂਗੇ, ਤੁਸੀਂ ਵੀ ਆਇਓ।
ਨਹੀਂ ਨਹੀਂ ਆਵਾਂਗੇ, ਰਿਸ਼ਤੇਦਾਰੀ ਦਾ ਤਾਂ ਫੇਰ ਹੀ ਪਤਾ ਲੱਗਦਾ, ਇਹ ਨਾ
ਆਹੋ, ਹੁਣ ਤੁਸੀਂ ਇਹ
ਹਾਂ
ਸਮਝਿਓ।
ਇਹਨੂੰ ਹੀ ਮਨਪ੍ਰੀਤ ਸਮਝੋ, ਇਹੀ ਮਨਪ੍ਰੀਤ ਆ।
ਹਾਂ, ਸਾਡੀ ਇਹੋ ਮਨਪ੍ਰੀਤ ਆ। ਹਾਂ,
ਹਾਂ, ਚੱਲ ਆ ਜਾ ਪੁੱਤ, ਹੱਥ ਤਾਂ ਨਹੀਂ ਧੋਣੇ? ਚਲੋ ਕੱਪੜਾ ਜਿਹਾ ਹੈਗਾ ਵਿੱਚ ਪੂੰਝ ਲਈ ਹੈ। ਜੇ ਗਾੜੀ ਕਹਿਣਾ ਗਾੜੀ ਬਹਿ ਜਾ।
ਚੱਲ ਬਹਿ ਜਾ ਹੌਲੀ।
ਚਾਚੀ ਤੁਸੀਂ ਤਾਂ ਕਹਿ ਤਾ ਚੱਲ ਵੀ ਮਨਪ੍ਰੀਤ ਹੀ ਲੱਗਦੀ, ਮਨਪ੍ਰੀਤ ਵਰਗੀ ਸਮਰੀਤ।
ਹਾਂ
ਸੌ ਵਾਰੀ ਸਮਰੀਤ ਚਲੋ ਮਨਪ੍ਰੀਤ ਵਰਗੀ ਆ, ਪਰ ਡੈਡੀ ਦਾ ਅੱਜ ਦਿਲ ਪੁੱਛਿਆ ਹੀ ਜਾਂਦਾ ਨਾ, ਉਹਦੇ ਦਿਲ ਤੇ ਕੀ ਗੁਜ਼ਰੀ ਅੱਜ ਉਹਦੀ ਧੀ ਨਹੀਂ ਵਿੱਚ ਦਿਖਣ ਦੀ। ਤੇ
ਅਸੀਂ ਕਿਹਾ ਚੱਲ ਮਿਲ ਕੇ ਆਉਨੇ ਆ, ਚੱਲ ਆਏ ਆ, ਚੱਲ ਮਿਲ ਕੇ ਆਉਨੇ ਆ।
ਮੈਂ ਤਾਂ ਬਥੇਰਾ ਕੇ ਧਾਰਾਂ
ਆ ਪਰ ਜੋਤੀ ਦਿਲ ਨੂੰ ਹੌਸਲਾ
ਆਹੋ,
ਧਾਰਾਂ ਕੱਢਣੀਆਂ ਸੀ।
ਤੇ ਦੇਣਾ ਹੀ ਹਨਾ,
ਹਾਂ,
ਮਾਂ
ਕੀ ਕਰਨਾ। ਉਹ ਗੱਲ ਤੇ ਠੀਕ ਤੇਰੀ ਨਹੀਂ ਬਣਨੀ, ਪਰ ਕੀ ਕਰਨਾ ਵਾ ਹਨਾ।
ਵੀ ਸਾਨੂੰ ਕਿਹੜੀ ਉਹ ਉੱਪਰ ਆ ਰਹੀ, ਪਰ ਡੈਡੀ ਦਾ ਅੱਜ ਦਿਲ ਪੁੱਛਿਆ ਜਾਂਦਾ ਉਹਨਾਂ 'ਚ ਜਦੋਂ ਉਹਦੀ ਧੀ ਨਹੀਂ ਵਿੱਚ ਦਿਖਣ ਦੀ।
ਹਾਂ ਹੂੰ ਹੂੰ ਸਾਰੇ
ਇਹ ਤਾਂ ਗੱਲ ਹੈ।
ਸੌ ਵਾਰੀ ਬਥੇਰਾ ਮੈਂ ਕਹਿੰਨੀ ਆ ਵੀ ਸਮਰੀਤ ਮਨਪ੍ਰੀਤ ਹੀ ਆ, ਮੈਂ ਵੀ ਕਹਿ ਦਿੰਨੀ ਉਹਨਾਂ ਨੂੰ,
ਹਾਂ,
ਹੂੰ ਹੂੰ ਪਰ
ਹੂੰ
ਪਰ ਪਿਓ ਆ ਨਾ ਫਿਰ ਕੀ ਕਰੇ
ਗੱਲ ਜਿਹੜਾ ਨਾ ਪਿਓ ਤੇ ਆਂਦਰਾਂ ਹੁੰਦੀਆਂ ਨਾ,
ਹੂੰ,
ਆਂਦਰਾਂ।
ਆਂਦਰਾਂ ਦਾ ਜਿਹੜਾ ਸਾ- ਰਿਸ਼ਤਾ ਨਾ, ਉਹ ਕਿਹੜਾ ਕਿਸੇ ਦੇ ਪੁੱਛਿਆਂ ਦੁੱਖ ਆਉਣਾ ਜਾਂ ਕਿਸੇ ਦੇ ਦੱਸਿਆ ਆਉਣਾ ਹਨਾ।
ਹਾਂ,
ਅਸੀਂ ਤੇ ਉਹ ਪਹਿਲਾਂ ਆਖਣਾ ਸੀ ਵੀ ਮਿਲ ਕੇ ਆਉਂਦੇ ਤੇ ਉਹ ਸਾਨੂੰ ਐਂ ਦਾ ਪਤਾ ਲੱਗਾ ਤੁਹਾਨੂੰ ਚਿਰ ਨੂੰ ਤੇ।
ਉਹ ਧਾਰਾਂ ਕੱਢਣੀਆਂ ਉਹਨਾਂ ਜਾ ਕੇ ਮਾਸੀ ਜੀ, ਉਹਨਾਂ ਤਾਂ ਕਾਹਲੇ ਪੈ ਗਏ ਮਾਸੜ ਜੀ ਵੀ।
ਅੱਛਾ, ਹਾਂ ਹਾਂ,
ਅੱਛਾ ਅੱਛਾ,
ਹਾਂਜੀ, ਮੱਝਾਂ ਉਹਨਾਂ ਦੇ ਹੱਥ ਤੇ ਪਈਆਂ ਨਾ।
ਹੂੰ
ਠੀਕ ਠੀਕ ਹੈ।
ਹਾਂਜੀ ਹਾਂ, ਆਜੋ ਚਾਹ ਬਣਾਉਣੀ।
ਹੂੰ, ਨਹੀਂ ਚੱਲ ਗਏ ਹੁਣ।
ਨਹੀਂ ਨਹੀਂ, ਬਸ ਬਸ।
ਇਹ ਕਿੱਡੀ ਫਫਾਈ ਕੁੱਟਣੀ ਹੈ ਤੇ ਹੁਣ ਕਿੰਨੀਆਂ ਗੱਲਾਂ ਕਰਦੀ ਹੈ।
ਹਾਂ
ਜਦੋਂ ਆਉਂਦੀ ਹੁੰਦੀ ਤੇ ਉਦੋਂ ਤੇ ਚੰਗਾ ਨਹੀਂ ਜਾਣਦੀ ਹੁੰਦੀ ਹੈਗੀ ਹੈ, ਉਦੋਂ ਮੱਥੇ ਵਾਟੇ ਨੇ ਪਾਉਣਾ।
ਆਏ ਹੈ ਨਹੀਂ ਹੈ, ਰੋਜ਼ ਲੜਾਈ, ਰੋਜ਼ ਲੜਾਈ ਹਨਾ, ਤੇ ਇੱਕ ਰੌਲੀ ਪੈਣੀ ਜਦੋਂ ਕੁੜੀ ਨੇ ਆ ਜਾਣਾ ਉਦੋਂ ਹੀ ਤੇ ਕਈ ਵਾਰ ਚੇਤਾ ਆਊਗਾ, ਹਾਏ ਹਾਏ ਵਿਚਾਰੀ ਸਭ ਕੁਛ ਢਿੱਡ 'ਚ ਹੀ ਘੁੱਟ ਕੇ ਲੈ ਗਈ ਹਨਾ।
ਆਹ ਆਹੋ, ਇੱਕ ਦਿਨ ਵੀ ਨੀ ਛੱਡ ਕੇ ਤੇ ਰੋਜ਼ ਰੌਲੀ ਰੌਲੀ ਪਾਉਣੀ। ਆਹੋ, ਹੂੰ,
ਤੇ ਦੁੱਖ ਤੇ ਉਹ ਸਾਨੂੰ ਵੀ ਬੜਾ ਆਉਂਦੀਆਂ ਅੰਦਰੋਂ ਤਪ ਆ ਅੰਦਰ ਅੰਦਰ ਤਪਦੀਆਂ ਵਾ, ਪਰ
ਆਹ ਸੁਣ ਕੇ ਬਥੇਰਾ ਆਉਂ- ਆਉਂਦਾ ਹੁੰਦਾ ਸੀ ਤੇ ਆ ਤੇ ਜਾਂ ਆਉਂਦੀ ਤੇ ਮਨਪ੍ਰੀਤ ਨੇ ਆਉਣਾ, ਉਹਨੇ ਦੁੱਖ ਸੁੱਖ ਫੋਲ ਜਾਣਾ।
ਦੁੱਖ ਸੁੱਖ ਕਰਨਾ
ਆਹੋ।
ਤੇ ਅਮਰਤ ਦਾ ਉਸ ਤੋਂ ਵੱਧ ਆਈ ਜਾਂਦਾ।
ਹਾਂ, ਤੇ ਉਹਨੇ ਵੀ ਦੁੱਖ ਸੁੱਖ ਫੋਲ ਜਾਣਾ ਚਾਚੀਆਂ ਨਾਲ।
ਹਾਂ, ਤੇ ਇਹ ਹੁਣ ਵੇਖ ਸੱਚੀ ਹੁੰਦੀ ਰਹਿੰਦੀ, ਸੱਚੀ ਹੁੰਦੀ।
ਆਹੋ।
ਚੱਲ ਅੱਛਾ, ਆਪਾਂ ਹੁਣ ਇਹਨੂੰ ਵੀ ਕੀ ਕਹਿ ਸਕਦੇ ਹਾਂ ਹਨਾ, ਜੋ ਤਕਦੀਰ ਹੋ ਗਈ ਹਨਾ।
ਆਹ ਹਾਂ। ਹੂੰ।
ਪਰ ਇਹ ਗੱਲ ਜਿਹੜੀ ਹੈ ਨਾ, ਮਨ- ਫਿਰ ਬਾਰ-ਬਾਰ ਹਿਰਖਾ ਆ ਜਾਂਦਾ ਇਹ ਇਹ ਜੋਤੀ ਤੇ ਹਨਾ, ਬਾਅਦ ਚ ਪਤਾ ਲੱਗਦਾ ਹੁਣ ਉਹ।
ਇਹ ਆਹੋ, ਬਾਅਦ ਚ ਪਤਾ ਲੱਗਦਾ ਹੈ ਨਾ। ਹਾਂ, ਤੇ ਹੁਣ ਵੇਲਾ ਹੁਣ ਕੱਲੀ ਤੇ ਹੁਣ ਬੂਹੇ ਕਦੀ ਉੱਥੇ ਲੱਗ, ਕਦੀ ਉੱਥੇ ਲੱਗ, ਕੰਧੀ ਬੁਰੀ ਲੱਗਦੀ ਹੈ।
ਆਹ ਅਤੇ ਉਹ ਪ੍ਰਾਹੁਣੇ ਆਏ ਸੀ ਤੇ ਸਾਨੂੰ ਬੁਲਾ ਹੀ ਸਕਦੀ ਸੀ ਵੀ ਉਹਦੇ ਸੱਸ ਸਹੁਰਾ ਆਏ ਆ ਤੇ ਆ ਜਾਓ, ਤੇ ਇਹ ਉਹਨਾਂ ਚੱਲ ਜਾਣਾ, ਤੇ ਇਹ ਮਨ ਚ ਇਹ ਹੋਊਗਾ ਵੀ ਕੋਈ ਚੁਗਲੀ ਨਾ ਕਰ ਦੇਣਾ ਹਨਾ, ਤੇ ਆਪਾਂ ਇਹ ਇੰਨੇ ਥੋੜੀ ਦੇਣਾ ਹੈਗਾ ਵੀ ਉਹ ਉਹਦੇ ਸੱਸ ਸਹੁਰੇ ਨਾਲ ਗੱਲਾਂ ਕਰਨੀਆਂ ਸੀ, ਉਹ ਵਿਚਾਰੇ ਆਏ ਸੀਗੇ ਹਨਾ।
ਹਾਂ ਹਾਂ। ਆਹੋ, ਚੱਲ ਆ ਜਾਓ। ਜੇ ਨਾ ਪਤਾ ਲੱਗਦਾ ਉਹਨਾਂ ਚਲੇ ਜਾਣਾ ਸੀਗਾ। ਆਹੋ ਆਹ ਇਹੋ ਇੱਕ ਇਹੋ ਗੱਲ ਕਿ ਆਹ ਆਪੇ ਗੱਲਾਂ ਕਰਨੀਆਂ। ਆਹੋ। ਹਾਂ, ਉਹ ਸਮਰੀਤ ਨੂੰ ਲੈ ਕੇ ਆਏ ਸੀਗੇ, ਮਿਲਾਉਣ ਆਏ।
ਚਲੋ ਸਮਰੀਤ ਨੂੰ ਲੈ ਕੇ ਆਏ ਸੀਗੇ ਹਨਾ, ਤੇ ਉਹ ਭੋਰਾ ਜਿਹੀ ਬੱਚੀ ਵੱਲ ਵੇਖ ਕੇ ਜੀ ਨੂੰ ਕੁਛ ਹੁੰਦਾ ਵੀ ਆਏ ਹਾਏ ਮਾਂ ਉਹੋ ਹੀ ਮਨਪ੍ਰੀਤ ਹੈ ਹਨਾ, ਉਹ ਤੇ ਉਹਦਾ ਚਿਹਰਾ ਮੋਹਰਾ ਵੀ ਤੇ ਸੇਮ ਹੀ ਆ ਹਨਾ, ਸੇਮ ਹੀ ਆ।
ਆਹੋ। ਤੇ ਹੁਣ ਆਉਂਦਾ ਸੀਗਾ ਤੇ ਸਾਡੇ ਭਾਜੀ ਤੇ ਉਹੋ ਹੀ ਆ ਮਨਪ੍ਰੀਤ ਹੀ। ਆਹੋ। ਹਾਂ। ਮੇਰੀ ਹੂੰ।
ਤੇ ਹੁਣ ਕੀ ਕਰੀਏ, ਜਿੱਥੇ ਮਹਾਰਾਜ ਨੇ ਕਰ ਦਿੱਤਾ ਨਾ, ਜਿੱਥੇ ਸਾਡਾ ਜ਼ੋਰ ਨੀਗਾ ਉੱਥੇ ਆਪਾਂ ਕੁਛ ਨਾ ਕੁਛ ਤੇ ਮਨ ਨੂੰ ਮਨ ਨੂੰ ਹੌਸਲਾ ਦੇਵਾਂਗੇ, ਉਹ ਬੱਚੀ ਵੱਲ ਵੇਖ ਕੇ ਹੌਸਲਾ ਦੇ ਲਾਂਗੇ, ਹੋਰ ਕੀ ਕਰਾਂਗੇ।
ਹਾਂ, ਕੁਝ ਕਰ ਨਹੀਂ ਸਕਦੇ। ਹੂੰ। ਹਾਂ, ਕੀ ਕਰਨਾ ਫਿਰ। ਹਾਂ, ਮਨ ਦੁਖੀ ਤੇ ਹੁੰਦਾ ਬੰਦ।
ਹਾਂ ਚਲੋ, ਦੁਖੀ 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 ਤਾਂ ਬਹੁਤ ਜ਼ਿਆਦਾ ਹੁੰਦਾ।
ਹਾਂ,
ਚਲੋ ਕੀ ਕਰਨਾ ਹੁਣ, ਚਲੋ ਕਰੋ ਕੰਮ ਭੈਣ ਜੀ, ਫਿਰ ਕੀ ਕਰਨਾ ਹਨਾ।
ਕੀ ਕਰੀਏ। ਚੰਗਾ।
ਆਹ।
ਵੇਖ ਕਿੱਦਾਂ ਮੂੰਹ ਜੋੜ ਜੋੜ ਕੇ ਗੱਲਾਂ ਕਰਨ ਡੀਆਂ, ਮੈਨੂੰ ਆਂਦੀਆਂ ਫੱਫੇ ਕੁੱਟਣੀ। ਬੰਦਾ ਪੁੱਛੇ ਵੀ ਫੱਫੇ ਕੁੱਟਣੀ ਮੈਂ ਵਾਂ ਤੇ ਤੁਸੀਂ ਬੜੀਆਂ ਚੰਗੀਆਂ ਜੇ ਪੱਧਰੀਆਂ। ਅਹੇ ਮਾਸੀ ਅਹ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਭੈਣ ਜੀ ਆਈ ਦਾ। ਨਹੀਂ ਬੰਦਾ ਪੁੱਛੇ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਹੀ ਕਰਨੀਆਂ ਭੈਣ ਜੀ ਦੇ। ਤੇ ਮੈਂ ਤਾਂ ਉਦਣ ਪਛਤਾਉਣੀ ਇਹਨਾਂ ਦੋਵਾਂ ਨੂੰ ਖੜ ਕੇ ਜਿੱਦਣ ਦਿਨ ਦੇ ਪੱਲੇ ਤੇ ਲੱਗੀ। ਇੱਕ ਆਂਦੀ ਮਟਰਾਂ 'ਚ ਪਨੀਰ ਘੱਟ ਆ ਜਿਹੜੀ ਮਨਜੀਤ ਚਾਚੀ, ਤੇ ਦੂਜੀ ਆਂਦੀ ਦਾਲ ਪਤਲੀ। ਅਖੇ ਆਹ ਕੀ ਰੋਟੀ ਪਾਈ ਆ ਨਾਨ ਅੰਤਰਿਆਂ ਦੀ ਚਿੱਥੇ ਨਹੀਂ ਜਾਂਦੇ। ਇਹ ਰੁਮਾਲੀ ਰੋਟੀ ਪਾਉਂਦੇ ਤੇ ਨਾਲ ਥੋੜਾ ਮਿੱਠਾ। ਬੰਦਾ ਸ਼ਰਮ ਨਹੀਂ ਕਰਦੀਆਂ, ਕਿਹੜੇ ਕੰਮ ਤੇ ਗਈਆਂ ਤੁਸੀਂ, ਕੜਾਹ ਖਾਣ ਗਈਆਂ ਆ? ਤੇ ਇਹ ਮਾਸਾ ਮਿੱਠਾ ਹੀ ਭੋਰਾ ਪਾ ਲੈਂਦੇ, ਉਹ ਕਿਹੜੀ ਨਾਲ ਲੱਗੀ। ਮੈਂ ਤਾਂ ਕੰਨਾਂ ਨੂੰ ਹੱਥ ਲਾਏ, ਬਾਬਾ ਤੋਬਾ, ਸ਼ੁਕਰ ਕਰ ਉਹਨਾਂ ਦੇ ਟੱਬਰ ਦੇ ਸਾਹਮਣੇ ਨਹੀਂ ਇਹਨਾਂ ਕਹਤਾ ਮੇਰੀ ਤੇ ਇਹਨਾਂ ਬਿਸਤੀ ਉਹ ਕਰਾਉਣੀ ਜਿਹੜੀ ਕਰਾਈ ਨਾ ਹੋਏ। ਚਾਚੀਆਂ ਚੰਗੀਆਂ ਹੀ ਇਹਨਾਂ ਤੋਂ ਦੋ ਚਾਰ ਮੇਰਾ ਹੋਰ ਹੁਣ ਗੰਢ ਕੇ ਇਹਨਾਂ ਦੱਸਣਾ ਸੀ ਉਹਦੀ ਸੱਸ ਨੂੰ ਵੀ ਏਦਾਂ ਕਰਦੀ ਏਦਾਂ ਕਰਦੀ, ਪਖੰਡ ਕਰਦੀਆਂ ਹੁਣ ਇਹ।